ਮਾਈਕ ਲੈ ਲਓ ਮਾਈਕ ਆਪਰਾ ਅਲੋਚਨ ਮਾਈਕ ਲੈ ਲਓ ਮਾਈਕ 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 ਪੂਰ ਪ੍ਰਸ਼ਾਸਨ ਮੁਰਦਾਬਾਦ ਪੂਰ ਪ੍ਰਸ਼ਾਸਨ ਮੁਰਦਾਬਾਦ ਬੋਲੋ ਮਾਈਕ ਬੋਲੋ ਬੋਹ ਸੀਆਪਤੀ रामचंद्र ਮਹਾਰਾਜ ਕੀ ਜੈ ਮਾਈਕ ਚਲੋ ਜੇ ਮੈਂ ਮਾਈਕ ਕਿਉਂ ਆਨ ਕਰ ਦਿੰਦਾ ਮੇਰਾ ਜਿਹੜਾ ਭਰਾ ਹੈ ਨਾ ਮਾਈਕ ਪੁੱਟਾ ਉਹ ਆਪਣੀ ਕੋਈ ਪਰਸਨ ਲੜਾਈ ਨਹੀਂ ਲੜ ਰਿਹਾ ਸੀ ਇਹ ਗੱਲ ਯਾਦ ਰੱਖਿਓ ਸਾਰੇ ਜਣੇ ਉਹ ਮਾਈਕ ਕੋਲੇ ਹੀ ਨੇੜੇ ਨੰਗਲ ਦੇ ਮੇਰੇ ਭਰਾਵੋ ਜੀ ਦਾ ਭਰਾ ਕੋਈ ਆਪਣੀ ਪਰਸਨ ਲੜਾਈ ਨਹੀਂ ਲੜ ਰਿਹਾ ਸੀ ਉਹ ਆਪਣੇ ਸਨਾਤਨ ਦੀ ਲੜਾਈ ਲੜ ਰਿਹਾ ਸੀ ਮੇਰਾ ਪਰਿਵਾਰ ਇੰਨਾ ਸਖਸ਼ਮ ਹੈਗਾ ਐ ਮੈਂ ਇਹਨਾਂ ਨੂੰ ਪਾਲ ਲੂਗਾ ਜੇ ਪ੍ਰਸ਼ਾਸਨ ਇਹ ਸੋਚਦਾ ਨਾ ਵੀ ਮੈਂ ਪੈਸੇ ਦਾ ਭੁੱਖਾ ਹਾਂ ਤਦੋਂ ਇਹ ਕੋ ਨੌਕਰੀਆਂ ਦੇ ਦੂੰਗੇ ਪੈਸੇ ਤੋਂ ਬੰਦੇ ਭਰਵਾ ਲਈਏ ਨੌਕਰੀਆਂ ਦੇ ਉਹ ਤੁਸੀਂ ਇੰਜ ਵੀ ਤੇ ਆਪਣਾ ਜੀ ਵੀ ਜ਼ਮੀਰ ਜਗਾਣਾ ਪੈਣਾ ਤਾਂ ਉਹਨੂੰ ਜੇ ਅੱਜ ਵੀ ਕਾਹਦੇ ਪੱਕਾ ਮਾਰ ਕੇ ਰਾ ਕੱਲ ਨੂੰ ਸਾਡੇ ਚੋ ਵੀ ਕਹਿੰਦਾ ਨੰਬਰ ਲਾ ਕੇ ਨਾ ਯਾਦ ਰੱਖਿਓ ਪੰਜਾਬ ਸਰਕਾਰ ਮਰਦਾਬਾਦ ਸਰਕਾਰ ਮਰਦਾਬਾਦ ਕੋਈ ਇਹ ਨਾ ਉਹ ਕਰੋਗੇ ਆਪਣੀ ਗੱਲ ਨਹੀਂ ਕਰਦਾ ਸੀ ਪਾਰਟੀ ਸੀ ਜਿੰਨੋਂ ਪਾਗਲ ਕਰਦਾ ਸੀ ਮੇਰਾ ਭਾਈ ਉਹਨੂੰ ਤੁਹਾਡੇ ਵੀ ਬਹੁਤ ਬੰਦੇ ਨੇ ਸਮਝਾਇਆ ਹੋਣਾ ਵੀ ਯਾਰ ਥੋੜਾ ਡਾਊਨ ਰਿਆ ਕਰ ਪਰ ਉਹ ਨਹੀਂ ਮੰਨਿਆ ਅੱਜ ਤੁਹਾਡੇ ਸਾਹਮਣੇ ਐ ਇੱਕ ਗੱਲ ਯਾਦ ਰੱਖਿਓ ਮੈਂ ਫੇਰ ਕਹਾਂਗਾ ਉਹ ਵਿਗਾਦੀ ਹੋਈ ਨੀਬੰਦ ਹੋ ਗਈ। ਉਹ ਮਾਣ ਨੰਗਾ ਦੀ ਆਵਾਜ਼ ਬੰਦ ਕਰ ਹੋ ਗਈ। ਮੈਨੂੰ ਕੋਈ ਮੁਹਾਵ ਨਹੀਂ ਚਾਹੀਦਾ। ਮੈਨੂੰ ਕੋਈ ਨੌਕਰੀ ਨਹੀਂ ਚਾਹੀਦੀ। ਕਿਤੇ ਮੇਰੇ ਸਮਾਜ ਦੇ ਪਰਿਵਾਰੋਂ ਇਹਨਾਂ ਸੋਚੇ ਉਹ ਮੈਂ ਜੋ ਨੌਕਰੀ ਕਰਨ ਤੁਹਾਨੂੰ ਬੜਾਵਾ। ਇਹ ਕਾ ਯਾਦ ਕਿਉਂ ਮੈਨੂੰ ਕੋਈ ਨੌਕਰੀ ਨਹੀਂ ਚਾਹੀਦੀ ਨਾ ਮੇਰੀ ਪੁਝਾਈ ਚਾਹੀਦੀ ਨਾ ਭੇ ਫਾਲ ਲੈਣੀ ਉਹ ਮੇਰਾ ਭਰਾ ਸੋਨਾ ਕਿ ਚੋਰ ਜਾਊਗਾ ਮੁੜ ਕੇ ਮੈਂ ਦੋ ਮਿੰਟ ਬੋਲਿਆ ਕਰ ਤਾ ਬੋਲਿਆ ਨਾ ਪਾਣੀ ਨਹੀਂ ਮੈਨੂੰ ਲੋਲੀਪੌਪ ਦੇਣ ਦੀ ਕੋਈ ਲੋੜ ਨਹੀਂ ਹੈ ਪ੍ਰਸ਼ਾਸਨ ਨੂੰ ਕੀ ਗੱਲ ਕੀ ਗੱਲ ਕੀਤੀ ਉਹਨਾਂ ਨੇ ਉਹ ਦੱਸਦਾ ਮੜਾ ਜੀ ਨਹੀਂ ਮੈਂ ਕੁਝ ਨਹੀਂ ਕਹਿਣਾ ਭਾਜੀ ਮੈਂ ਕੋਈ ਉਹਨਾਂ ਨੇ ਕੀ ਬੋਲਿਆ ਪਤਾ ਤਾਂ ਲੱਗਿਆ ਨਾ ਕੀ ਗੱਲੇ ਥੋੜੀਆਂ ਬੋਲਿਆ ਉਹਨਾਂ ਨੇ ਦੱਸੋ ਪੁਲਿਸ ਰੇਸ਼ ਬੋਲ ਰਾਹੀ ਆ ਸਾਰੇ ਮੇਰੇ ਨਾਲ ਹੈ ਵੀਰੇ ਸਾਰੇ ਤੇਰੇ ਨਾਲ ਆ ਜਾ ਕੇ ਲੈ ਪਾਜੀ ਮੈਂ ਫੇਰ ਹੱਥ ਜੋੜ ਕੇ ਬੇਨਤੀ ਕਰਦਾ ਮੈਂ ਕੋਈ ਪੈਸੇ ਦਾ ਭੁੱਖਾ ਨਹੀਂ ਆ ਕਿ ਦੇਖ ਦੇਣਾ ਸੋਟਿਓ ਸਾਡੇ ਪਿਓ ਨੇ ਮੈਨੂੰ ਬਹੁਤ ਸਖਸ਼ਮ ਬਣਾਵਾ ਮੈਂ ਆਪਣਾ ਪਰਿਵਾਰ ਪਾਲ ਸਕਦਾ ਮੇੜੂ ਕਹਿੰਦੀ ਚੋਡੀ ਕੁੜੀ ਵਿਚਾਰੀ ਕਹਿੰਦੀ ਹੈ ਜੀ ਨੌਕਰੀ ਨੌਕਰੀ ਦੇਣੀ ਉਹ ਦੇ ਸਕਦੇ 5 ਲੱਖ ਰੁਪਏ ਕੀਮਤ ਪਾਈ ਤੁਹਾਡੇ ਭਾਈ ਦੀ ਉਹਨੇ ਜੀ ਪ੍ਰਾਤਮਿਕਾ ਬਰਦਾਸ਼ਤ ਮਰਦਾਬਾ ਮਰਦਾਬਾ ਜੀ ਮੇਰਾ ਰੋਣਾ ਕੋ 5 ਲੱਖ ਦਾ ਨਹੀਂ ਹੈ ਯਾਦ ਰੱਖਿਓ ਮੇਰਾ ਹੀ ਰੋ ਆਰੋਪੀ ਫੜਨੇ ਬਾਰੇ ਕੀ ਬੋਲੇ ਉਹਨਾਂ ਨੇ ਉਹ ਮੇਰਾ ਭਾਈ ਤਾਂ ਮੋੜ ਨਹੀਂ ਆਰੋਪੀ ਫੜਨੇ ਬਾਰੇ ਕੀ ਗੱਲ ਕੋਈ ਉਹਨਾਂ ਨੇ ਬਸ ਫੜਾਉਂਦੇ ਬੈਠੇ ਰਹੋ ਭਾਜੀ ਬਸ ਬਸ ਆਰੋਪੀ ਬਣਾਉਣੇ ਚਾਹੀਦੇ ਉਹ ਚੈਨ ਫੜਾਉਣੀ ਚਾਹੀਦੀ ਉਹਨਾਂ ਨੇ ਕਹਿੰਦੇ ਸੰਤਾ ਫੜਾਣਾ ਹੈ ਕਹਿੰਦਾ 20 ਸਾਲ ਦੇ ਜਮਾਰਤਾ ਸੀ ਬੰਦੇ ਕੌਣ ਹੈ ਕਿਨੇ ਮਾਰਦਾ ਉਹ ਇਹ ਫੜਨ ਵਾਲੀ ਕੋਈ ਗੱਲ ਨਹੀਂ ਵੀ ਬ੍ਰਦਰ ਪਤਾ ਨਹੀਂ ਕਿੰਨੇ ਦਿਨ ਘੁੰਮਦੇ ਰਹੇ ਐਗਜ਼ਾਮ ਨਹੀਂ ਸਿਰਫ ਉਹ ਤਾਂ ਇਹ ਜਿਹੀ ਯਾਰੀ ਫੜ ਲਾਂਗੇ 24 ਘੰਟੇ ਫੜ ਲਾਂਗੇ ਹੁਣ ਫੜ ਲਾਂਗੇ ਕੱਲ ਫੜ ਲਾਂਗੇ ਬਸ ਮੈਂ ਇੱਕੋ ਹੀ ਬੇਨਤੀ ਕਰਦਾ 5 ਲੱਖ ਅਸੀਂ ਉਹਨਾਂ ਨੂੰ ਦਿੰਦੇ ਹਾਂ ਬਸ ਹੁਣ ਵਿਕਾਸ ਬੱਗਾ ਨਹੀਂ ਸੀ ਉਹ ਆਪਣੇ ਸਨਾਤਨ ਦੀ ਆਵਾਜ਼ ਸੀ ਇਹ ਗੱਲ ਯਾਦ ਰੱਖਿਓ ਆਪਣੇ ਸਨਾਤਨ ਦੀ ਆਵਾਜ਼ ਸੀ ਬਾ ਜੇ ਅੱਜ ਅਸੀਂ ਪਿੱਛੇ ਪਿੱਛੇ ਅੜ ਗਏ ਨਾ ਬਾ ਫਿਰ ਜੇ ਅਸੀਂ ਆਰਾਮ ਕਰਨ ਲੱਗਾ ਵੀ ਕੋਈ ਨਹੀਂ ਰਹਿਣਾ ਤੇ ਥੋੜੀ ਦੇਰ ਮੈਨੂੰ ਬਸ ਮੇਰੇ ਭਰਾ ਨੂੰ ਆਰਾਮ ਨਾਮ ਦੀ ਸ਼ਰਧਾਂਜਲੀ ਦੇਣੀ ਔਰ ਰਾਮ ਭਗਤ ਜੀ ਆ ਪਾਗਲ ਰਾਮ ਭਗਤੀ ਪਾਗਲ ਰਾਮ ਭਗਤ ਬੋਲ ਜੀ ਆਪਤੀ ਰਾਮਚੰਦਰ ਮਹਾਰਾਜ ਕੀ ਜੈ ਸਤਿ ਸ਼੍ਰੀ ਅਕਾਲ ਜੀ ਇਹਦੇ ਵਿੱਚ ਸਾਡਾ ਬੰਦਾ ਲਿਆਉਂਦਾ ਪੰਜਾਬ ਪੁਲਿਸ ਮੁਰਦਾਬਾਦ ਮੁਰਦਾਬਾਦ ਮੁਰਦਾ